ਮਸਲਾ ਜਿਹੜਾ ਹੈਗਾ, ਇਹ ਨਾ ਆਪਾਂ ਨਾਮਦੇਵ ਚੌਂਕ ਤੇ ਇਕੱਠੇ ਹੋਏ ਆ। ਇਹ ਸਾਡੇ ਕਿਸਾਨ ਭਰਾ, ਜਿੱਥੇ ਕਿਸਾਨ ਖੇਤੀ ਕਰਦੇ ਨੇ, ਇੱਕ ਪਾਸੇ ਕਿਸਾਨ ਜਿਹੜੇ ਮਜ਼ਦੂਰੀ ਕਰਦੇ ਨੇ, ਆਪਦੀ ਰੋਟੀ ਧੰਦਾ ਚਲਾਉਂਦੇ ਨੇ। ਇਹ ਸਾਰੇ ਇੱਥੇ ਜਿਹੜੇ ਕਿਸਾਨਾਂ ਦੇ ਪਿੰਡਾਂ ਦੇ ਵਿੱਚੋਂ ਉੱਠ ਕੇ ਮਿਸਤਰੀ ਨੇ ਜਿਹੜੇ, ਇਸ ਸਾਈਡ ਤੇ ਵੀ ਇਹਨਾਂ ਦੀਆਂ ਦੁਕਾਨਾਂ ਨੇ, ਇਸ ਸਾਈਡ ਤੇ ਵੀ ਦੁਕਾਨਾਂ ਨੇ। ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇਹ ਜਗ੍ਹਾ ਇਹ ਰੱਬ ਤੁਹਾਡਾ ਭਲਾ ਕਰੇ ਸੜਕ ਦੀ ਆ, ਸਰਕਾਰ ਦੀ ਆ, ਦੂਜੀ ਮਿਊਨਸੀਪਲ ਕਮੇਟੀ ਦੇ ਅਧੀਨ ਆਉਂਦੀ ਆ ਤੇ ਇਹ ਨਗਰ ਨਿਗਮ ਦੇ ਅਧੀਨ ਆਉਂਦੀ ਹੈ ਤੇ ਸਰਕਾਰ ਦੀ ਜਗ੍ਹਾ। ਇਹ ਹਾਲਾਤ ਇਹ ਆ ਵੀ ਇੱਥੇ ਲਗਾਤਾਰ ਪਿਛਲੇ ਕੁਝ ਸਾਲਾਂ ਤੋਂ ਕੁਝ ਲੋਕ ਕਬਜ਼ਾ ਕਰਨ ਨੂੰ ਫਿਰਦੇ ਆ। ਇਹ ਬਰੀਫਿੰਗ ਨਾਲ ਮੈਂ ਇਹਨਾਂ ਤੋਂ ਤੁਹਾਨੂੰ ਪੁੱਛ ਕੇ ਦੱਸਦਾ ਵੀ ਕਿਹੜੇ ਤੇ ਕਿਵੇਂ ਤੇ ਕੌਣ ਕੌਣ ਲੋਕ ਨੇ, ਕਦੋਂ ਕਦੋਂ ਇੱਥੇ ਆਏ। ਅੰਕਲ ਜੀ, ਇਹ ਦੱਸੋ ਤੁਸੀਂ, ਇਹ ਕੀ ਮਸਲਾ ਸੀ, ਕੀ ਰਜਿਸਟਰੀ ਦਾ ਕੀ ਚੱਕਰ ਸੀ, ਕੌਣ ਕਰਾਉਣ ਆ ਰਿਹਾ ਸੀ, ਕੀ ਸੀਗਾ?
ਮਤਲਬ ਜੀ, ਇੱਕ ਸੁਖਦੇਵ ਸਿੰਘ ਜੀ ਇੱਥੇ ਸੀਡ ਫਾਰਮ ਦਾ, ਤੇ ਉਹਨੇ 2021 ਦੇ ਵਿੱਚ ਵੀ ਇੱਥੇ ਕਬਜ਼ਾ ਕਰਨਾ ਚਾਹਿਆ ਸੀਗਾ। ਉਦੋਂ ਵੀ ਕੋਈ ਪਾਰਟੀ ਲੈ ਆਇਆ ਸੀਗਾ, ਉਦੋਂ ਦੀਵਾਰ ਵੀ ਇਹਨਾਂ ਨੇ ਕੱਢ ਦਿੱਤੀ ਸੀ 4-4 ਫੁੱਟ ਜੀ। ਪਰ ਉਦੋਂ ਨਗਰ ਨਿਗਮ ਦੇ ਕਮਿਸ਼ਨਰ ਸੀਗੇ ਅਭਿਜੀਤ ਕਪਲੇਸ਼ ਜੀ, ਉਹਨਾਂ ਨੇ ਸਾਰਾ ਰਿਕਾਰਡ ਚੈੱਕ ਕਰਵਾਇਆ ਤੇ ਮੁੜ ਕੇ ਕਬਜ਼ਾ ਉਹਨਾਂ ਦਾ ਹਟਵਾ ਦਿੱਤਾ ਸੀਗਾ ਜੀ। ਸਾਰਾ ਸਮਾਨ ਸਮੂਨ ਚੁਕਾ ਕੇ ਲੈ ਗਏ ਸੀਗੇ ਜੀ। ਕੋਰਟ ਦੇ ਵਿੱਚ ਇਹ ਕੇਸ ਵੀ ਚੱਲਦਾ ਰਿਹਾ ਇਹਦਾ ਜੀ। ਜਿਹੜੀ ਰਜਿਸਟਰੀ ਇਹਨਾਂ ਨੇ ਪੇਸ਼ ਕੀਤੀ ਸੀਗੀ, ਉਹਦੇ ਤੇ ਕੋਈ ਖਸਰਾ ਨੰਬਰ ਨਹੀਂ ਪਾਇਆ ਸੀਗਾ ਇਹਨਾਂ ਨੇ ਜੀ। ਬਿਨਾਂ ਖਸਰਾ ਨੰਬਰ ਤੋਂ ਨੇੜੇ ਜੈਨ ਨਗਰੀ ਲਿਖ ਕੇ ਰਜਿਸਟਰੀ ਹੋਈ ਸੀ, ਜੋ 2 ਨੰਬਰ ਦੇ ਵਿੱਚ ਹੋਈ ਸੀ। ਕੋਰਟ ਦੇ ਵਿੱਚ ਕੇਸ ਚੱਲਿਆ, ਉਹਦਾ ਸਟੇ ਵੀ ਹੋ ਗਿਆ ਜੀ। ਸਟੇ ਦੇ ਵਿੱਚ ਕੋਰਟ ਨੇ ਆਰਡਰ ਕਰਤਾ ਜੀ, ਇਹ ਰਜਿਸਟਰੀ ਹੈ ਜਿਹੜੀ ਫਰਜ਼ੀ ਤਿਆਰ ਕੀਤੀ ਗਈ ਹੈ, ਉਹ ਡਿਸਮਿਸ ਕਰਤੀ। ਇਹਦਾ ਸਟੇਟਸ ਕੋ ਵੀ ਹੁਣ ਹੋਇਆ, ਇਸ ਕੋਰਟ ਨੇ ਦੇਤਾ ਸੀਗਾ ਜੀ। ਪਰ ਹੁਣ ਫਿਰ ਕੁਝ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਇਹਦੇ ਤੇ ਫਿਰ ਕਬਜ਼ਾ ਕਰਨਾ ਚਾਹੁੰਦੇ। ਤੇ ਹੁਣ ਵੀ ਸਾਨੂੰ ਇਹ ਲਗਾਤਾਰ ਹਰਾਸਮੈਂਟ ਕਰ ਰਹੇ ਹੈਗੇ ਨੇ। ਹੁਣ ਫਿਰ ਇਹ ਨਿਸ਼ਾਨਦੇਹੀ ਵਾਸਤੇ ਫਿਰ ਇੱਕ ਐਪਲੀਕੇਸ਼ਨ ਲਾਈ ਹੋਈ ਇਹਨਾਂ ਨੇ ਜੀ। ਕੋਈ ਹੁਣ ਇਹਨਾਂ ਕੋਲ ਰਜਿਸਟਰੀ ਹੈ ਜਿਹੜੀ, ਉਦੋਂ ਲਿਖਿਆ ਜੀ ਸਾਡੇ ਕੋਲ ਪਹਿਲਾਂ ਗਲਤੀ ਹੋ ਗਈ ਹੈ, ਖਸਰਾ ਨੰਬਰ ਰਜਿਸਟਰੀ ਦੇ ਵਿੱਚ ਨਹੀਂ ਪਾਇਆ। ਹੁਣ 1917/6 ਦੀ ਰਜਿਸਟਰੀ ਫਿਰ ਇਹਨਾਂ ਨੇ ਗਲੀਆਂ ਦੇ ਰਕਬੇ ਦੀ ਕਰਾਈ ਹੈਗੀ ਹੈ ਜੀ, ਤੇ ਕਬਜ਼ਾ ਜਿਹੜਾ ਇਸ ਥਾਂ ਦਾ ਸ਼ੋਅ ਕਰਦੇ ਜੀ।
ਇਹ ਹੈਗੀ ਆ 19/2।
ਇਹ 1902 ਹੈ ਜੀ।
ਇਹ 1902 ਆ।
ਇਹ 1902, ਇਹ ਪਟਵਾਰੀ ਜੀ ਦੇ ਹੱਥ ਦਾ ਨਕਸ਼ਾ ਬਣਿਆ ਹੋਇਆ ਹੈਗਾ ਜੀ। ਇਹ ਮੇਰੇ ਖਿਆਲ 2020 ਦਾ ਹੀ ਬਣਿਆ ਹੋਇਆ ਹੈਗਾ ਤੇ ਅੱਜ ਵੀ ਰਿਕਾਰਡ ਵਿੱਚ ਕੋਈ ਉਸੇ ਤਰ੍ਹਾਂ ਚੱਲ ਰਿਹਾ ਹੈਗਾ ਜੀ।
ਇਹ ਹੁਣ ਇਹਦੇ ਵਿੱਚ ਥੋੜੀ ਮੈਂ ਤੁਹਾਨੂੰ ਬਰੀਫੀ ਨਾਲ ਦੱਸਦਾ। ਪਹਿਲਾਂ ਜਿਹੜਾ ਇਹਨਾਂ ਨੇ ਇਹ ਨਾਂ ਲਏ ਨੇ, ਪਹਿਲਾਂ ਤਾਂ ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹਣਾ ਵੀ ਤੁਸੀਂ ਬਹੁਤ ਵੱਡਾ ਢੰਡੋਰਾ ਇਮਾਨਦਾਰੀ ਦਾ ਪੁੱਟਦੇ ਜੇ ਵੀ ਸਾਡੇ, ਰੱਬ ਤੁਹਾਡਾ ਭਲਾ ਵੀ ਸਾਡੀ ਸਰਕਾਰ ਬਹੁਤ ਇਮਾਨਦਾਰ। ਜੇ ਇਸ ਬੰਦੇ ਦੀ ਇਹ ਗੱਲ ਕਰਦੇ ਪਏ ਨੇ ਤੇ ਫਿਰ ਇਹ ਤੁਹਾਡੇ ਕਿੰਨਾ ਨਜ਼ਦੀਕ ਬੰਦਾ ਹੋਵੇਗਾ? ਤੇ ਜੇ ਇੰਨਾ ਨਜ਼ਦੀਕ ਬੰਦਾ ਹੈ, ਗੋਲਡੀ ਕੰਬੋਜ ਜਿਹੜਾ ਐਮਐਲਏ ਸਾਹਿਬ ਹੈ, ਉਹਨਾਂ ਦਾ ਨਜ਼ਦੀਕ ਬੰਦਾ ਹੈ, ਤੇ ਜਲਾਲਾਬਾਦ ਤੋਂ ਚੱਲ ਕੇ ਆ ਕੇ Abohar ਦੇ ਵਿੱਚ ਜਿਹੜੀ ਸਰਕਾਰ ਦੀ ਜਗ੍ਹਾ ਪਈ, ਜਿਹੜੀ ਰੱਬ ਤੁਹਾਡਾ ਭਲਾ ਕਰੇ ਸੜਕ ਵਗਦੀ ਸੀ, ਉਹ ਜਗ੍ਹਾ ਨੱਪਣੀ ਚਾਹੁੰਦੇ ਆ। ਹੁਣ ਇੱਥੋਂ ਕੀ ਆਪਾਂ ਅੰਦਾਜ਼ਾ ਲਾ ਸਕਦੇ ਆ, ਜਿੱਥੇ ਮਾਨ ਸਰਕਾਰ ਕਹਿੰਦੀ ਵੀ ਦੂਜੀਆਂ ਸਰਕਾਰਾਂ ਨੇ ਵੱਡੇ ਘਪਲੇ ਕੀਤੇ ਨੇ, ਕੀ ਤੁਹਾਡੇ ਵੀ ਇਦਾਂ ਦੇ ਬੰਦੇ ਹੈਗੇ ਨੇ ਜਿਹੜੇ ਤੁਹਾਡੇ ਨਾਲ ਰਲ ਕੇ ਲੋਕਾਂ ਦੀਆਂ ਜ਼ਮੀਨਾਂ ਨੱਪ ਰਹੇ ਨੇ? ਇਹ ਇੱਕ ਸਵਾਲ ਆ ਮਾਨ ਸਾਹਿਬ ਨੂੰ ਤੇ ਨਾਲ ਗੋਲਡੀ ਐਮਐਲਏ ਸਾਹਿਬ ਨੂੰ। ਬਾਕੀ ਇਹ ਆ ਵੀ ਆਹ ਜਿਹੜੀ ਮੰਗ ਪੱਤਰ ਨਹੀਂ, ਇਹ ਦਰਖਾਸਤ ਦਿੱਤੀ ਹੋਈ ਆ ਮੈਡਮ ਡੀਸੀ ਨੂੰ। ਇਹਦੇ ਵਿੱਚ ਸਾਰਾ ਬਰੀਫੀ ਦੇ ਨਾਲ ਲਿਖਿਆ ਗਿਆ ਵੀ ਜਿਵੇਂ ਕਿੱਥੋਂ ਕਿੱਥੇ ਇਹਨਾਂ ਰਜਿਸਟਰੀ ਕਰਾਈ, ਕਿੱਥੇ ਖਸਰਾ ਨੰਬਰ ਸੀ, ਕਿੱਥੇ ਕਿਹੜੀ ਗਲੀ ਦੀ ਸੀ, ਆਹ ਜਗ੍ਹਾ ਕਿੱਥੇ, ਇਸ ਜਗ੍ਹਾ ਦੇ ਲਾਗੇ ਛਾਗੇ ਵੀ ਨਹੀਂ ਆਉਂਦੇ। ਤੇ ਇੱਥੋਂ ਪਤਾ ਲੱਗਦਾ ਵੀ ਇਸ ਟਾਈਮ ਇਹਨਾਂ ਦੀ ਮਨਸ਼ਾ ਜਿਹੜੀ ਹੈਗੀ ਹੈ 2 ਨੰਬਰ ਦਾ ਕੰਮ ਕਰਨ ਦਾ। ਇੱਕ ਇਹਨਾਂ ਨੇ ਐਪਲੀਕੇਸ਼ਨ ਮਾਨਯੋਗ ਆਪਣੇ ਐਸਐਸਪੀ ਸਾਹਿਬ ਨੂੰ ਕਾਫੀ ਪੁਰਾਣੀ ਦਿੱਤੀ ਹੋਈ ਆ। ਆਹ ਦੇਖੋ, ਇਸ ਐਪਲੀਕੇਸ਼ਨ ਦੇ ਵਿੱਚ ਸਾਰਾ ਕੁਝ ਇਹਨਾਂ ਨੇ ਉਸ ਸਮੇਂ ਦਾ ਲਿਖਿਆ ਹੋਇਆ, ਪਰ ਇਹਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ, ਕੋਈ ਕੁਝ ਨਹੀਂ। ਕਿਉਂ ਐਕਸ਼ਨ ਤਾਂ ਨਹੀਂ ਹੋਇਆ? ਗੋਲਡੀ ਜਿਹੜਾ ਆਪਣਾ ਐਮਐਲਏ ਸਾਹਿਬ ਆਪਣੇ ਦੂਜੇ ਦਾ ਜਲਾਲਾਬਾਦ ਦਾ, ਉਹਨਾਂ ਦਾ ਖਾਸ ਬੰਦਾ ਸੀਗਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਮਾਨ ਸਰਕਾਰ ਨੂੰ ਤੇ ਇਹਨਾਂ ਉੱਤੇ ਇਦਾਂ ਦੇ ਲੋਕਾਂ ਨੂੰ ਨੱਥ ਪਾਈ ਜੇ ਜਿਹੜਾ ਤੁਹਾਡੇ ਨਾਲ ਖੜ ਕੇ, ਤੁਹਾਡੇ ਝੰਡੇ ਥੱਲੇ ਤੇ ਤੁਹਾਡੀ ਪਾਰਟੀ ਦੇ ਖਾਸਮ ਖਾਸ ਅਹੁਦਿਆਂ ਤੇ ਰਹਿ ਕੇ ਜਿਹੜੀ ਇਹਨਾਂ ਕਿੰਨੇ ਦੁਕਾਨਾਂ ਨੂੰ, ਮਾੜਾ ਕੈਮਰਾ ਘੁਮਾ ਕੇ ਦਿਖਾ ਦੇ ਸਾਰੇ, ਕਿੰਨੇ ਕਿੰਨੇ ਲੋਕ ਖੜੇ ਨੇ, ਕਿੰਨੀਆਂ ਦੁਕਾਨਾਂ ਨੇ ਜਿਹੜੇ ਹਰਾਸਮੈਂਟ ਹੋ ਰਹੇ ਆ। ਕਿਉਂਕਿ ਇਹਨਾਂ ਦੀਆਂ ਦੁਕਾਨਾਂ ਦੇ ਅਗਲੇ ਪਾਸੇ ਜੇ ਉਹ ਜਗ੍ਹਾ ਨੱਪਦੇ ਨੇ, ਇਹਨਾਂ ਦੀ ਆਹ ਜਿਹੜੀ ਜਗ੍ਹਾ, ਇੱਥੇ ਕਿਸਾਨਾਂ ਦੇ ਟਰੈਕਟਰ ਖੜਦੇ ਨੇ, ਇੱਥੇ ਕਿਸਾਨਾਂ ਦੀਆਂ ਗੱਡੀਆਂ ਖੜਦੀਆਂ, ਤੇ ਇਹ ਰੱਬ ਤੁਹਾਡਾ ਭਲਾ ਕਰੇ, ਇਹਨਾਂ ਦਾ ਮੁੜ ਕੇ ਸਾਰੀ ਰੋਟੀ ਪਾਣੀ ਬੰਦ ਹੋ ਜਾਏਗੀ। ਤੇ ਇਹ ਇਹਨਾਂ ਨੇ ਇੱਥੇ ਦੇਖੋ ਵੀ ਜੇ ਸਰਕਾਰੀ ਜਗ੍ਹਾ ਸੀ ਪਹਿਲਾਂ, ਇਹਨਾਂ ਦੇ ਉੱਤੇ ਜੇ ਸਾਰੇ ਸ਼ਹਿਰ ਦੇ ਵਿੱਚ ਅੰਡਰਲੌਕਿੰਗ ਹੋਈ ਤੇ ਇਹਨਾਂ ਨਾਲ ਵਿਤਕਰਾ ਕਿਉਂ ਕੀਤਾ ਗਿਆ? ਕਿ ਇਹ ਵੋਟਾਂ ਨਹੀਂ ਪਾਉਂਦੇ ਸੀਗੇ? ਅਸੀਂ ਨਗਰ ਨਿਗਮ ਨੂੰ ਵੀ ਇੱਕ ਬੇਨਤੀ ਕਰਦੇ ਹਾਂ ਵੀ ਇਹ ਜੇ ਤੁਹਾਡੀ ਜਗ੍ਹਾ ਹੈਗੀ ਆ, ਇੱਥੇ ਵਧੀਆ ਸ਼ੈੱਡ ਬਣਾਇਆ ਜਾਵੇ ਜਾਂ ਇਹਨਾਂ ਨੂੰ ਕਹਿ ਦਿਓ ਸ਼ੈੱਡ ਬਣਾਉਣ ਵਾਸਤੇ, ਇੱਥੇ ਥੱਲੇ ਅੰਡਰਲੌਕਿੰਗ ਵਧੀਆ ਇੱਟਾਂ ਲਾਈਆਂ ਜਾਣ ਇੱਥੇ, ਕਿਉਂਕਿ ਪਿੰਡਾਂ ਦੇ ਵਿੱਚੋਂ ਕਿਸਾਨਾਂ ਦੇ ਟਰੈਕਟਰ ਤਿਆਰ ਕਰਦੇ ਨੇ, ਇੱਥੇ ਕਿਸਾਨਾਂ ਦੇ ਮਸ਼ੀਨਰੀ ਆਉਂਦੀ ਆ ਤੇ ਕਿਸਾਨਾਂ ਦੇ ਬੈਠਣ ਵਾਸਤੇ ਇੱਕ ਵਧੀਆ ਜਗ੍ਹਾ ਬਣ ਜਾਏਗੀ ਜਿੱਥੇ ਉਹਨਾਂ ਨੂੰ ਖੱਜਲ ਖਰਾਬ ਨਾ ਹੋਣਾ ਪਏ। ਕਿਉਂਕਿ ਇੱਕ ਵਧੀਆ ਸਿਸਟਮ ਨਾਲ ਜੇ ਸਾਡੇ ਕੋਲ ਜਗ੍ਹਾ ਪਈ ਤਾਂ ਯੂਜ਼ ਕੀਤੀ ਜਾਏ, ਨਾ ਕਿ ਧਨਾਢ ਲੋਕ ਪਾਸਿਓਂ ਆ ਕੇ ਇਹਨੂੰ ਕਬਜ਼ਾ ਕਰਕੇ ਮੋਟੀਆਂ ਰਕਮਾਂ ਤੇ ਅੱਗੇ ਵੇਚਦੇ ਹਨ ਤੇ ਇਹਨਾਂ ਗਰੀਬਾਂ ਦੀ ਜਿਹੜੇ ਰੋਟੀ ਰੋਜੀ ਕਮਾ ਰਹੇ ਨੇ ਇੱਥੇ ਛੋਟੀਆਂ-ਛੋਟੀਆਂ ਦੁਕਾਨਾਂ ਬਣਾ ਕੇ। ਕਿੰਨੇ ਸਾਲਾਂ ਤੋਂ ਬੈਠੇ ਅੰਕਲ ਜੀ?
ਅਸੀਂ 2021 ਤੋਂ ਇੱਥੇ ਆਏ ਹਾਂ ਜੀ।
2021 ਤੋਂ?
ਹਾਂਜੀ।
ਤੇ ਆਹ ਦੁਕਾਨਾਂ ਦਾ
ਸੌਰੀ, ਸੌਰੀ, 2001 ਤੋਂ ਜੀ, 2001 ਤੋਂ।
2001 ਤੋਂ, ਮੈਂ 2021 ਤੋਂ ਤੇ ਡੇਢ 2001 ਤੋਂ ਰੋਟੀ ਕਮਾ ਰਹੇ ਨੇ ਇੱਥੇ, ਤੇ ਅੱਜ ਇਹਨਾਂ ਦੀ ਰੋਟੀ ਖੋਹਣ ਵਾਸਤੇ ਕੁਝ ਜਿਹੜੇ ਹੈਗੇ ਨੇ ਇਦਾਂ ਦੇ ਅਨਸਰ ਨੇ, ਉਹ ਦਖਲਅੰਦਾਜ਼ੀ ਕਰ ਰਹੇ ਨੇ। ਬਾਕੀ ਤੁਹਾਡੇ ਨਾਲ ਆਪਣਾ ਨਿਰਮਲ ਸਿੰਘ ਗੱਲ ਰੱਖਣਗੇ।
ਵਾਹਿਗੁਰੂ ਜੀ ਕੀ ਫਤਿਹ। ਮੇਰੀ ਤਾਂ ਮਾਨ ਸਰਕਾਰ ਨੂੰ ਇਹ ਅਪੀਲ ਆ ਵੀ ਜਿਹੜੇ ਇਦਾਂ ਦੇ ਤੁਹਾਡੇ ਗੁੰਡਾ ਅਨਸਰ ਹੈ, ਜਿਹੜੇ ਸਰਕਾਰੀ ਜਗ੍ਹਾ ਤੇ ਆਪਦਾ ਹੱਕ ਜਤਾ ਕੇ ਰਜਿਸਟਰੀ ਕਿਤੋਂ ਹੋਰ ਦੀ ਹੈ, 2 ਕਿਲੋਮੀਟਰ ਦੂਰ ਦੀ, ਤੇ ਕਬਜ਼ਾ ਜਿਹੜਾ ਸਰਕਾਰੀ ਸੜਕਾਂ ਤੇ ਕਰਕੇ ਤੇ ਮੋਟੇ ਪੈਸੇ ਕਮਾਉਣਾ ਚਾਹੁੰਦੇ ਆ, ਹੋ ਸਕਦਾ ਕਿਤੇ ਨਾ ਕਿਤੇ ਤੁਹਾਡਾ ਵੀ ਹੱਥ ਹੋਣਾ ਹੈ। ਜੇ ਕੋਈ ਤੁਹਾਡਾ ਲਾਇਆ ਬੰਦਾ ਇੱਥੇ ਆ ਕੇ ਕਬਜ਼ਾ ਕਰਨ ਆਇਆ, ਤਾਂ ਹੋ ਸਕਦਾ ਮਾਨ ਸਰਕਾਰ ਜੀ ਤੁਹਾਡਾ ਵੀ ਹੱਥ ਹੋਊਗਾ, ਤੇ ਫਿਰ ਤੁਸੀਂ ਇਮਾਨਦਾਰੀ ਵਾਲਾ ਜਿਹੜਾ ਢੰਡੋਰਾ ਪਿੱਟਦੇ ਆ, ਜਾਂ ਤਾਂ ਉਹ ਬੰਦ ਕਰ ਦਿਓ ਤੇ ਜਾਂ ਇਹੋ ਜਿਹੇ ਜਿਹੜੇ ਤੁਹਾਡੇ ਬੰਦੇ ਆ ਜਾਂ ਤੁਹਾਡੇ ਜਿਹੜੇ ਕਰਿੰਦੇ ਆ, ਇਹਨਾਂ ਨੂੰ ਨੱਥ ਪਾਓ। ਸਾਡੀ ਤਾਂ ਇੰਨੀ ਕੁ ਬੇਨਤੀ ਆ ਵੀ ਅਸੀਂ ਇਹ ਨਜਾਇਜ਼ ਕਬਜ਼ਾ ਨਾ ਅੱਜ ਹੋਣ ਦਈਏ ਤੇ ਨਾ ਕੱਲ੍ਹ ਹੋਣ ਦਈਏ। ਤੁਹਾਡੇ ਇਹਨਾਂ ਅਨਸਰਾਂ ਨੂੰ ਸਮਝਾਉਣਾ ਤੁਸੀਂ ਹੈ, ਤੇ ਜੇ ਇਹ ਫਿਰ ਵੀ ਨਾ ਹਟੇ ਤਾਂ ਅੱਗੇ ਅਸੀਂ ਖੜੇ ਮਿਲਾਂਗੇ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਇਹਨਾਂ ਨੂੰ ਹਰ ਟਾਈਮ ਅੱਗੇ ਖੜੀ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਭਾਈ ਸਾਹਿਬ ਆਪਣਾ?
ਮੇਰਾ ਨਾਮ ਕ੍ਰਿਸ਼ਨ ਲਾਲ ਹੈ ਜੀ।
ਆਪਣਾ ਕਾਹਦਾ ਕੰਮ ਹੈ ਜੀ? ਕਿੰਨੇ ਟਾਈਮ ਤੋਂ ਇੱਥੇ ਕਰ ਰਹੇ ਹੋ ਜੀ?
ਜਨਰੇਟਰਾਂ ਦਾ ਕੰਮ ਹੈ ਜੀ। ਮੈਂ ਸੰਨ 2001 ਤੋਂ ਇੱਥੇ ਕੰਮ ਕਰ ਰਿਹਾ।
ਹਾਂਜੀ ਹਾਂਜੀ, ਹੁਣ ਕੀ ਪ੍ਰੋਬਲਮ ਆ ਰਹੀ ਹੈ ਜੀ?
ਹੁਣ ਇਹ ਹੈ ਵੀ ਕੋਈ ਸ਼ਰਾਰਤੀ ਤੱਤ ਨੇ ਜਿਹੜੇ ਪਹਿਲਾਂ ਤਾਂ ਕੋਈ ਹੋਰ ਆਇਆ ਸੀ, ਹੁਣ ਚੱਕ ਸਹੇਲੇ ਵਾਲਿਆਂ ਤੋਂ ਜਿਹੜੇ ਇੱਥੇ ਆ ਕੇ ਤੇ ਕਹਿੰਦੇ ਆ ਥਾਂ ਨਕਲੀ ਕੋਈ ਰਜਿਸਟਰੀਆਂ ਕਰਾ ਕੇ ਇਹਨੂੰ ਨੱਪਣਾ ਚਾਹੁੰਦੇ ਆ।
ਅੱਛਾ ਜੀ।
ਤੇ ਰਾਹ ਬੰਦ ਹੋ ਜਾਊਗਾ, ਕਾਰੋਬਾਰ ਬੰਦ ਹੋ ਜਾਊਗਾ ਜੀ। ਜਦੋਂ ਦੁਕਾਨਾਂ ਮੁੱਲ ਲਈਆਂ ਸੀ ਅਸੀਂ, ਉਦੋਂ ਇਹ ਕਿਹਾ ਗਿਆ ਸੀ ਵੀ ਇਹ ਸੜਕ ਹੈਗੀ ਹੈ।
ਅੱਛਾ ਜੀ।
ਪਰ ਉਹਨਾਂ ਨੇ ਫਰਜ਼ੀ ਕੰਮ ਕਰਾ ਕੇ ਤੇ ਇਹ ਸੜਕ ਦੀ ਥਾਂ ਨੱਪਣਾ ਚਾਹੁੰਦੇ ਜੀ।
ਕੀ ਮੰਗ ਕੀ ਕਰਦੇ ਹੋ ਜੀ ਹੁਣ ਸਰਕਾਰ ਤੋਂ?
ਵੀ ਇਹ ਸੜਕ ਬਣਾਈ ਜਾਵੇ, ਪ੍ਰਸ਼ਾਸਨ ਤੋਂ ਇਹੀ ਮੰਗ ਹੈ ਸਾਡੀ ਤਾਂ।
ਠੀਕ ਹੈ।